ਮਨ ਦੇ ਵਿੱਚ ਇੱਕ ਇੱਕ ਗੱਲ ਚੱਲ ਰਹੀ ਹੈ ਵੀ ਅੱਜ ਦੇ ਦਿਨ ਸਾਢੇ ਚਾਰ ਵਜੇ ਆਪਣੇ ਮਹਾਰਾਜ ਜੀ ਦੇ ਪਾਵਨ ਸਰੂਪ ਦੇ ਜਿਵੇਂ ਲਾਸਟ ਵਾਰ ਦਰਸ਼ਨ ਕੀਤੇ ਸੀ। ਅੱਜ ਛੱਬੀ ਤਰੀਕ ਹੈ ਨਾ?
ਹਾਂਜੀ, ਛੱਬੀ ਦਸੰਬਰ।
ਹਾਂ, ਛੱਬੀ ਦਸੰਬਰ। ਅੱਜ ਮੈਂ ਲਾਸਟ ਵਾਰ ਦਰਸ਼ਨ ਕੀਤੇ ਸੀ ਆਪਣੇ ਮਹਾਰਾਜ ਦੇ।
ਕੀ ਬਚਨ ਹੋਏ ਸੀ ਉਦੋਂ ਜੀ?
ਉਸ ਦਿਨ ਵੀ, ਉਸ ਦਿਨ ਸੇਵਾਦਾਰ ਨੂੰ ਪਤਾ, ਉਸ ਦਿਨ ਮੇਰੇ ਨਾਲ ਨਾ ਇੱਕ ਕੋਈ ਆਈ ਪੀ ਐਸ ਅਫਸਰ ਗਿਆ ਸੀ ਬਾਬੇ ਜੀ, ਪਹਿਲੀ ਵਾਰ ਗਿਆ ਸੀ ਉਹ। ਤਾਂ ਸਾਨੂੰ ਨਾ ਮਹਾਰਾਜ ਦੇ ਅੰਦਰ ਤਾਂ ਦਰਸ਼ਨ ਕਰਨ ਦਾ ਮੌਕਾ ਨਹੀਂ ਮਿਲਿਆ ਤੇ ਅਸੀਂ ਲਾਈਨ 'ਚ ਲੱਗ ਗਏ। ਉੱਥੇ ਟੀਨਾਂ ਥੱਲੇ ਸ਼ੈੱਡ, ਜਿੱਥੇ ਜਿੱਥੇ ਮਹਾਰਾਜ ਜੀ ਦਾ ਪਾਵਨ ਸਰੀਰ ਵੀ ਸੰਗਤ ਦਰਸ਼ਨ ਨੂੰ ਰੱਖਿਆ ਹੋਇਆ ਸੀ, ਅਸੀਂ ਲਾਈਨ 'ਚ ਲੱਗ ਗਏ। ਮੈਂ ਕਿਹਾ, ਕਹਿੰਦੇ ਇੱਥੇ ਇਸੇ ਤਰ੍ਹਾਂ ਜਦੋਂ ਅਸੀਂ ਲਾਈਨ 'ਚ ਲੱਗ ਕੇ ਮੱਥਾ ਟੇਕਣ ਆਏ ਤਾਂ ਜਦੋਂ ਜਿਹੜਾ ਉੱਥੇ ਖੜਿਆ ਸੀ ਇੱਕ ਮਨਮੋਹਨ ਸਿੰਘ ਸੀ ਮੈਨੂੰ ਲੱਗਦਾ, ਬਾਬਾ ਜੀ ਦਾ ਉਹ ਸੇਵਾਦਾਰ, ਉਹ ਉਸ ਸਮੇਂ ਉੱਥੇ ਕੋਲ ਖੜਾ ਸੀ ਉਹ। ਉਹਨਾਂ ਨੇ ਨਾ ਆਹ ਕਰਕੇ ਟੇਬਲ ਪਰੇ ਕਰਕੇ ਉਹਨਾਂ ਕਹਿੰਦੇ ਤੁਸੀਂ ਇੱਧਰ ਨੂੰ ਆ ਜਾਓ ਜੀ।
ਹਾਂਜੀ।
ਤੇ ਬਾਬਾ ਜੀ ਦੇ ਪਿੱਛੇ ਜਾ ਕੇ ਇਹ ਇੱਧਰ ਨੂੰ ਜਿਹੜੇ ਬਾਬਾ ਜੀ ਪਰਮਜੀਤ ਆ, ਉਹਨਾਂ ਨੇ ਬੇਨਤੀ ਕਰੀ, ਮਹਾਰਾਜ ਜੀ ਆਏ ਆ, ਇਹਨਾਂ ਦੇ ਘਰਦਿਆਂ ਦੇ ਬੱਚੇ, ਮੇਰੇ ਵੀ ਮਨ ਚ ਆਵੇ ਵਾਹਿਗੁਰੂ ਹਰ ਇੱਕ ਦੇ ਇਨਸਾਨ ਦੇ ਹੁੰਦੇ ਮੇਰਾ ਐਡਾ ਬੜਾ ਅਫਸਰ ਹੈ ਵੀ ਮੈਂ ਵੀ ਕੁਛ ਬਣਿਆ ਹੁੰਦਾ ਤਾਂ ਮੇਰਾ ਵੀ ਕੁਛ ਕੁਦਰਤੀ ਦਿਮਾ- ਮੇਰੇ ਮਨ 'ਚ ਨਾ ਅੱਜ ਤੱਕ ਨਹੀਂ ਸੀ ਕਦੇ ਖਿਆਲ ਆਇਆ, ਪਤਾ ਨਹੀਂ ਕਿਆ ਕੋਈ ਕਹਿ ਦੋ ਵੀ ਮਾੜਾ ਕਰਮ ਅੱਗੇ ਆ ਗਿਆ ਜਾਂ ਕਿਆ ਹੋ ਗਿਆ, ਮਨ 'ਚ ਉਦੋਂ ਵਿਚਾਰ ਬਣਿਆ ਵੀ ਮੈਂ ਵੀ ਕੁਛ ਬਣ ਜਾਂਦਾ। ਇਹ ਨਹੀਂ ਸੀ ਪਤਾ ਵੀ ਸਭ ਤੋਂ ਬੜੀ ਤਾਂ ਸ- ਮਹਾਰਾਜ ਦੇ ਚਰਨਾਂ ਨੂੰ ਮੱਥਾ ਟੇਕਣਾ ਹੀ ਭਾਗਾਂ ਵਾਲਾ। ਜੇ ਆਪਾਂ ਕਹਿ ਲਈਏ ਨਾ ਪ੍ਰਧਾਨ ਮੰਤਰੀ ਬਣ ਜਾਣਾ ਵੀ ਸੌਖਾ ਹੈ, ਸਭ ਤੋਂ ਔਖਾ ਪਰਮਾਤਮਾ ਨੂੰ ਪਾਉਣਾ ਹੈ।
ਵਾਹਿਗੁਰੂ।
ਗੁਰੂ ਸਾਹਿਬ ਨੇ ਵੀ ਕਿਹਾ ਆਖਣ ਔਖਾ ਸਾਚਾ ਨਾਮ, ਉਹ ਕਿਤੇ ਨਹੀਂ ਮਹਾਰਾਜ ਨੇ ਕਿਹਾ।
ਸਾਚਾ ਨਾਉ।
ਜਦ ਖਿਆਲ ਆਂਦੇ ਆਂਦੇ ਗਏ ਤਾਂ ਇੱਕ ਉੱਥੇ ਬਾਬਾ ਜੀ ਦੇ ਨਾਲ ਇੱਕ ਬਹੁਤ ਸੇਵਾਦਾਰ ਹੈ, ਉਹ ਵੀ ਦੇ ਚਰਨਾਂ 'ਚ ਬੈਠਾ ਨਾਲ। ਮੈਂ ਬਾਬਾ ਜੀ ਜੇ ਸਹਿ ਸਵਾਈ ਪਰਮਜੀਤ ਅੰਕਲ ਜੀ ਨੇ ਮੈਂ ਮੱਥਾ ਟੇਕਣਾ, ਕਹਿੰਦੇ ਟੇਕ ਲਓ। ਜਦੋਂ ਟੇਕਿਆ, ਮੈਂ ਮਹਾਰਾਜ ਜੀ ਵੀ ਸਦਾ ਅੰਗ ਸੰਗ ਕਿਰਪਾ ਰੱਖਿਓ। ਬਾਬਾ ਜੀ ਕਹਿੰਦੇ ਉਸ ਸਮੇਂ ਕਹਿੰਦੇ ਤਾਂ ਨਾ ਤੁਹਾਡੇ ਸਦਾ ਹੀ ਅੰਗ ਸੰਗ ਹੈ। ਔਰ ਦੂਜਾ ਮਹਾਰਾਜ ਜੀ ਨੇ ਬਚਨ ਕੀਤਾ, ਐ ਅਸਮਾਨ ਵੱਲ ਉਂਗਲ ਕੀਤੀ, ਮੈਨੂੰ ਨਹੀਂ ਸਮਝ ਆਇਆ ਕੁਛ ਵੀ, ਇੱਦਾਂ ਇੱਦਾਂ ਇਹ ਉਂਗਲ ਇੱਦਾਂ ਕੀਤੀ ਹੈ, ਉਹ ਕੁਛ ਨਹੀਂ ਬਚਨ ਕੀਤਾ। ਹੁਣ ਬਾਅਦ ਚੋਂ ਪਤਾ ਨਹੀਂ ਉਹ ਉਹਨਾਂ ਦੇ ਬਚਨਾਂ ਦਾ ਵੱਡੀ ਕੋਟ ਕਿੱਥੋਂ ਕੱਢ ਸਕਦੇ ਆ। ਮੇਰੇ ਦਿਮਾਗ 'ਚ ਇਹ ਆਇਆ ਵੀ ਸ਼ਾਇਦ ਮਹਾਰਾਜ ਦੱਸ ਰਹੇ ਹੋਣ ਵੀ ਹੁਣ ਤਾਂ
ਵੀ ਹੁਣ ਅਸੀਂ ਤੁਹਾਨੂੰ ਦਰਸ਼ਨ ਅਸਮਾਨ 'ਚ ਹੀ ਦਿਆ ਕਰਾਂਗੇ।
ਹਾਂ ਹਾਂ ਨਹੀਂ ਹੈ।